ਪੰਜਾਬ ਦੀ ਮਿੱਟੀ 'ਚ ਹੀ ਕੁਝ ਹੈ ਜੀ ਕਿ ਜੇ ਜੋ ਪੰਜਾਬ ਜੋ ਇਹ ਹਾਂ, ਉਹ ਉਹਦੇ ਵਿੱਚ ਇਹ ਆਏਗਾ ਹੀ ਆਏਗਾ ਔਰ ਕਿਸੇ ਪੰਜਾਬ ਤੋਂ ਬਾਹਰ ਨਹੀਂ ਆ ਸਕਦਾ।
ਪੰਜਾਬ 'ਚ ਜਨਮੇਗਾ ਤਾਂ
ਔਰ ਕਵੀਸ਼ਰੀ, ਪੰਜਾਬੀ ਬੋਲੀ, ਠੀਕ ਹੈ ਨਾ, ਪੰਜਾਬੀ ਬੋਲੀ ਹੀ ਮਤਲਬ ਦੇ ਨਾਲ ਤੁਸੀਂ ਕਵੀਸ਼ਰੀ ਸੁਣੋਗੇ, ਤੁਹਾਡੇ ਅੰਦਰ ਜੋਸ਼ ਖੁਦ ਹੀ ਪੈਦਾ ਹੁੰਦਾ ਹੈਗਾ। ਔਰ ਮੇਰੇ ਹਿਸਾਬ ਦੇ ਨਾਲ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇ।
ਡੋਲਾਂ ਨਾ ਆਪਣੇ ਧਰਮ ਤੋਂ, ਵਿਕਾਂ ਨਾ ਆਪਣੇ ਸਿਦਕ ਤੋਂ, ਮੈਂ ਸਿੱਖ ਹਾਂ, ਇਸ ਰੁਤਬੇ ਤੋਂ ਕਦੇ ਹੇਠਾਂ ਨਾ ਡਿੱਗਾਂ।
ਬਹੁਤ ਵਧੀਆ ਪਾਲੀ ਬਾਈ ਨੇ ਲਿਖੀ ਹੈ ਤੇ ਸਾਰਿਆਂ ਦਾ ਕਰੈਕਟਰ ਬਹੁਤ ਘੈਂਟ ਸੀ। ਕੁਲਜਿੰਦਰ ਬਾਈ ਨੇ ਬਹੁਤ ਘੈਂਟ ਕਰੈਕਟਰ ਕੀਤਾ। ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣੀ।
ਜੀ, ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਲੱਗੀ।
ਬਹੁਤ ਸੋਹਣੀ ਮੂਵੀ ਹੈ ਜੀ।
ਬਹੁਤ ਸੋਹਣੀ ਭਾਜੀ, ਕਮਾਲ ਕਰਤੀ।
ਕਿਸ ਤਰ੍ਹਾਂ ਦੀ ਲੱਗੀ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
माँ ने कहा था अगर बीच सड़क कोई भी तंग करे ना तो भागकर किसी सरदार के पास चली जाना।
ਬਹੁਤ ਅੱਛਾ ਅ, ਇਸ ਵੇਲੇ ਅ, ਜਿਸ ਤਰ੍ਹਾਂ ਦਾ ਪੰਜਾਬੀ ਸਿਨੇਮਾ ਹੈ, ਸ਼ੋਰ ਹੋਰ ਮਤਲਬ ਅ, ਫੋਕੇ ਚੁਟਕਲੇ ਉਸ ਦੌਰ ਦੇ ਵਿੱਚ ਇਸ ਤਰ੍ਹਾਂ ਦੀ ਫਿਲਮ ਦਾ ਬਣਨਾ ਬਹੁਤ ਵੱਡੀ ਗੱਲ ਹੈ।
ਜੀ,
ਅੱਜ ਤੋਂ ਬਾਅਦ ਇਹ ਕਿਸੇ ਨੂੰ ਨਹੀਂ ਕਹਿਣਾ ਕਿ ਨੀਰੂ ਤੇਰੇ ਸਾਹਮਣੇ ਚੱਕੀ।
ਜੋ ਇਹਦੇ ਵਿੱਚ ਦਿਖਾਇਆ ਗਿਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਸ ਭਾਵਨਾ ਨੂੰ, ਕਿਉਂਕਿ ਸਿੱਖ ਧਰਮ ਦੇ ਵਿੱਚ ਨਾ ਸਿੱਖ ਜੋਰੂ ਪਿੱਛੇ ਲੜਦਾ ਹੈ ਨਾ ਧਰ ਆਪਣਾ ਜ਼ਮੀਨ ਪਿੱਛੇ ਲੜਦਾ ਹੈ, ਨਾ ਰਾਜ ਭਾਗ ਪਿੱਛੇ ਲੜਦਾ, ਸਿਰਫ ਅਣਖ ਦੀ ਖਾਤਰ ਉਹ ਆਪਣਾ ਆਪ ਕੁਰਬਾਨ ਕਰ ਜਾਂਦਾ ਹੈ।
ਜੀ,
ਪਰ ਇਸ ਫਿਲਮ ਦੀ ਮੈਨੂੰ ਖਾਸੀਅਤ ਇਹ ਲੱਗੀ ਕਿ ਸੱਚਮੁੱਚ ਜੋ ਪੰਜਾਬੀ ਕਰੈਕਟਰ ਹੈ ਉਹ ਫੜਿਆ ਗਿਆ। ਅਸੀਂ ਜ਼ਮੀਨਾਂ ਵਾਲੇ ਪੰਜਾਬੀ ਕਰੈਕਟਰ ਦੇਖੇ ਨੇ, ਉਹਨਾਂ ਦੇ ਵੱਡੇ ਵੱਡੇ ਮਸਲੇ ਦੇਖੇ ਨੇ, ਪਰ ਅਸੀਂ ਇੱਕ ਮੋਟਰ ਮਕੈਨਿਕ ਪੰਜਾਬੀ ਕਰੈਕਟਰ ਨਹੀਂ ਦੇਖਿਆ।
ਡੋਲਾਂ ਨਾ ਆਪਣੇ ਧਰਮ ਤੋਂ, ਵਿਕਾਂ ਨਾ ਆਪਣੇ ਸਿਦਕ ਤੋਂ, ਮੈਂ ਸਿੱਖ ਹਾਂ, ਇਸ ਰੁਤਬੇ ਤੋਂ ਕਦੇ ਹੇਠਾਂ ਨਾ ਡਿੱਗਾਂ।
ਇਹਦੇ ਇਸ ਪਿਕਚਰ ਵਿੱਚ ਵੀ, ਇਸ ਗੁਰਮੁਖ ਪਿਕਚਰ ਵਿੱਚ ਵੀ ਇਸ ਜਿਹੜਾ ਸਬਜੈਕਟ ਦਿਖਾਇਆ ਗਿਆ ਉਹ ਇੱਕ ਜ਼ੁਲਮ ਦੇ ਖਿਲਾਫ ਤੇ ਜੋ ਗੁਰੂ ਸਾਹਿਬ ਨੇ ਸਾਨੂੰ ਦਰਸਾਇਆ ਮਾਰਗ ਕਿ ਸਭ ਦੀ ਇੱਜ਼ਤ ਕਰਨੀ, ਸਭ ਦਾ ਸਤਿਕਾਰ ਕਰਨਾ।
ਤੇ ਆਪਣੀ ਸਿੱਖੀ ਨੂੰ ਜੋ ਪ੍ਰਮੋਟ ਕੀਤਾ ਗਿਆ, ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ। ਅੱਜ ਕੱਲ੍ਹ ਦੇ ਹਿਸਾਬ 'ਚ ਜੋ ਲੜਕੀਆਂ ਨਾਲ ਹੋ ਰਿਹਾ, ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤੀ ਗਿਆ। ਮਤਲਬ ਕਿ ਇੱਕ ਸਿੱਖ ਸਿੱਖ ਬੰਦੇ ਨੇ ਜੋ ਆਵਾਜ਼ ਉਠਾਈ ਸੀ, ਉਹ ਹਰ ਬੰਦੇ ਨੂੰ ਉਠਾਉਣੀ ਚਾਹੀਦੀ ਹੈ ਨਾ।
ਐਨੇ ਘਬਰਾਏ ਹੋਏ ਕਿਉਂ?
ਤੇ ਜਿਹੜਾ ਜਿਹੜਾ ਮਤਲਬ ਕਿ ਵਿਚਾਰਧਾਰਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਰਸਾਈ ਹੈ ਵੀ ਅਣਖ ਨਾਲ ਜੀਣਾ ਤੇ ਧਰਮ ਲਈ ਮਰਨਾ।
कर्नाटका से हूँ, पढ़ने आई हूँ यहाँ पर। वो लड़के हैं ना, वो मुझे तंग कर रहे हैं।
ਇਹ ਮੂਵੀ ਬਹੁਤ ਹੀ ਵਧੀਆ ਹੈ ਔਰ ਅਸਲੀ ਪੰਜਾਬ 'ਚ ਜੋ ਜਿਵੇਂ ਹੈ ਸਮਾਜਿਕ ਮੁੱਦੇ ਚੁੱਕੇ ਗਏ, ਇਹ ਸੱਚ ਨੇ। ਮਤਲਬ ਜਿਵੇਂ ਸਾਨੂੰ ਦਿਖਾਉਂਦੇ ਨੇ ਪਿਕਚਰਾਂ ਦੇ ਵਿੱਚ ਹੋਰ ਤਰ੍ਹਾਂ ਦਾ ਥੋੜਾ ਦਿਖਾਇਆ ਜਾਂਦਾ, ਇਹ ਸਾਰਾ ਸੱਚ ਹੈ। ਔਰ ਜਿਹੜੇ ਇਸ ਤੇ ਇਹਨਾਂ ਨੇ ਕਿਹਾ ਕਿ ਪੱਗ ਦੀ ਜੋ ਹੈ ਨਾ, ਉਹ ਇਹ ਇਹ ਸੱਚ ਹੈ।
माँ ने कहा था अगर बीच सड़क कोई भी तंग करे ना तो भागकर किसी सरदार के पास चली जाना।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਜੀ, ਬਹੁਤ ਅੱਛਾ। ਪੁਲਿਸ ਦਾ ਕੰਮ ਬਹੁਤ ਸੋਹਣਾ ਲੱਗਿਆ ਤੇ ਆਪਣੀ ਸਿੱਖੀ ਨੂੰ ਜੋ ਪ੍ਰਮੋਟ ਕੀਤਾ ਗਿਆ, ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ। ਅੱਜ ਕੱਲ੍ਹ ਦੇ ਹਿਸਾਬ 'ਚ ਜੋ ਲੜਕੀਆਂ ਨਾਲ ਹੋ ਰਿਹਾ, ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤੀ ਗਿਆ। ਮਤਲਬ ਕਿ ਇੱਕ ਸਿੱਖ ਸਿੱਖ ਬੰਦੇ ਨੇ ਜੋ ਆਵਾਜ਼ ਉਠਾਈ ਸੀ, ਉਹ ਹਰ ਬੰਦੇ ਨੂੰ ਉਠਾਉਣੀ ਚਾਹੀਦੀ ਹੈ ਨਾ। ਫਿਰ ਆਪਣੇ ਅ, ਸਮਾਜ ਨੂੰ ਬਹੁਤ ਚੰਗੀ ਸੇਧ ਮਿਲੇਗੀ। ਇਸ ਤਰ੍ਹਾਂ ਦੀ ਫਿਲਮਾਂ ਬਣਦੀਆਂ ਰਹਿਣੀਆਂ ਚਾਹੀਦੀਆਂ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕਿਸ ਤਰ੍ਹਾਂ ਦੀ ਲੱਗੀ ਜੀ ਫਿਲਮ?
ਬਹੁਤ ਵਧੀਆ ਮੂਵੀ ਹੋਈ, ਬਹੁਤ ਵਧੀਆ ਕੰਟੈਂਟ ਸੀ, ਬਹੁਤ ਵਧੀਆ ਪਾਲੀ ਬਾਈ ਨੇ ਲਿਖੀ ਹੈ ਤੇ ਸਾਰਿਆਂ ਦਾ ਕਰੈਕਟਰ ਬਹੁਤ ਘੈਂਟ ਸੀ। ਕੁਲਜਿੰਦਰ ਬਾਈ ਨੇ ਬਹੁਤ ਘੈਂਟ ਕਰੈਕਟਰ ਕੀਤਾ। ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣੀ।
ਜੀ, ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਲੱਗੀ।
ਬਹੁਤ ਸੋਹਣੀ ਮੂਵੀ ਹੈ ਜੀ।
ਬਹੁਤ ਸੋਹਣੀ ਭਾਜੀ, ਕਮਾਲ ਕਰਤੀ।
ਕਿਸ ਤਰ੍ਹਾਂ ਦੀ ਲੱਗੀ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਕੋਈ ਦੱਸਣਾ ਚਾਹੋ ਤੇ ਕੁਝ ਗੱਲਾਂ, ਕੁਝ ਖਾਸ?
ਕੁਝ ਬਹੁਤ ਵਧੀਆ ਲੱਗੀ ਭਾਜੀ, ਕੁਝ ਇਮੋਸ਼ਨਲ ਵੀ ਹੈ, ਬਹੁਤ ਵਧੀਆ ਲੱਗੀ, ਵੈਰੀ ਗੁੱਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕਿਵੇਂ ਦੀ ਲੱਗੀ ਫਿਲਮ ਜੀ?
ਵਧੀਆ, ਬਹੁਤ ਵਧੀਆ।
ਹਾਂਜੀ, ਤੁਹਾਨੂੰ ਜੀ?
ਬਹੁਤ ਵਧੀਆ ਜੀ।
ਹਾਂਜੀ ਬਾਈ, ਕਿਸ ਤਰ੍ਹਾਂ ਦੀ ਤੁਹਾਨੂੰ?
ਬਹੁਤ ਵਧੀਆ ਸੀਗੀ ਵੀਰ ਜੀ, ਬਹੁਤ ਵਧੀਆ ਸਟੋਰੀ ਸੀਗੀ, ਅੱਛਾ ਕਨਸੈਪਟ ਸੀਗਾ।
ਤੁਹਾਨੂੰ ਕਿਵੇਂ ਲੱਗੀ?
ਬਾਈ, ਜੈ ਜੈਕਾਰ ਕਰਾਤੀ, ਪੂਰਾ ਥੀਏਟਰ ਬੁੱਕ ਕਰਾਵਾਂਗੇ, ਟੈਨਸ਼ਨ ਨਾ ਲੈ।
ਵਧੀਆ, ਬਹੁਤ ਨਾਈਸ, ਅੱਛੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਹੁਤ ਅੱਛਾ। ਅ, ਇਸ ਵੇਲੇ ਅ, ਜਿਸ ਤਰ੍ਹਾਂ ਦਾ ਪੰਜਾਬੀ ਸਿਨੇਮਾ ਹੈ, ਸ਼ੋਰ ਹੋਰ ਮਤਲਬ ਅ, ਫੋਕੇ ਚੁਟਕਲੇ ਉਸ ਦੌਰ ਦੇ ਵਿੱਚ ਇਸ ਤਰ੍ਹਾਂ ਦੀ ਫਿਲਮ ਦਾ ਬਣਨਾ ਬਹੁਤ ਵੱਡੀ ਗੱਲ ਹੈ।
ਜੀ,
ਮੈਸੇਜ ਵੀ ਹੈ, ਕਰੈਕਟਰ ਵੀ ਹੈ, ਥੀਮ ਵੀ ਹੈ, ਬਹੁਤ ਕੁਝ।
ਬਹੁਤ ਵੱਖਰਾ ਕਨਸੈਪਟ।
ਬਹੁਤ ਵੱਖਰਾ ਕਨਸੈਪਟ ਹੈ ਔਰ ਖਾਸ ਤੌਰ ਤੇ ਪੰਜਾਬੀਅਤ ਨਾਲ ਜੁੜੀ ਹੋਈ ਫਿਲਮ ਹੈ, ਇਨਸਾਨੀਅਤ ਨਾਲ ਜੁੜੀ ਹੋਈ ਫਿਲਮ।
ਸਰਦਾਰ ਸਾਹਿਬ, ਕਿਵੇਂ ਦੀ ਲੱਗੀ ਜੀ ਫਿਲਮ ਤੁਹਾਨੂੰ?
ਬਸ ਜੀ, ਇਹ ਤਾਂ ਹੁਣ ਦੇਖ ਕੇ ਹੀ ਪਤਾ ਲੱਗੂ ਜਿਹੜੇ ਨੇ ਨਹੀਂ ਨਹੀਂ ਦੇਖੀ। ਬਹੁਤ ਹੀ ਵਧੀਆ ਲੱਗੀ ਹੈ ਤੇ ਜਿਹੜਾ ਜਿਹੜਾ ਮਤਲਬ ਕਿ ਵਿਚਾਰਧਾਰਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਰਸਾਈ ਹੈ ਵੀ ਅਣਖ ਨਾਲ ਜੀਣਾ ਤੇ ਧਰਮ ਲਈ ਮਰਨਾ, ਜੋ ਇਹਦੇ ਵਿੱਚ ਦਿਖਾਇਆ ਗਿਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਸ ਭਾਵਨਾ ਨੂੰ, ਕਿਉਂਕਿ ਸਿੱਖ ਧਰਮ ਦੇ ਵਿੱਚ ਨਾ ਸਿੱਖ ਜੋਰੂ ਪਿੱਛੇ ਲੜਦਾ ਨਾ ਧਰ ਆਪਣਾ ਜ਼ਮੀਨ ਪਿੱਛੇ ਲੜਦਾ, ਨਾ ਰਾਜ ਭਾਗ ਪਿੱਛੇ ਲੜਦਾ, ਸਿਰਫ ਅਣਖ ਦੀ ਖਾਤਰ ਉਹ ਆਪਣਾ ਆਪ ਕੁਰਬਾਨ ਕਰ ਜਾਂਦਾ ਹੈ।
ਜੀ,
ਉਹ ਕਿਸੇ ਨਾਲ ਵੀ ਜੇ ਕੋਈ ਐਸਾ ਭਾਣਾ ਵਾਪਰਦਾ, ਬੇਅੰਤ ਉਦਾਹਰਨਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਤਸ਼ਾਹ ਜੀ ਤੋਂ ਲੈ ਕੇ ਦਸਾਂ ਗੁਰੂ ਸਾਹਿਬਾਨ ਨੇ।
ਜੀ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਿਰਫ ਉਹਨਾਂ ਦੇ ਧਰਮ ਨੂੰ ਬਚਾਉਣ ਖਾਤਰ ਉਹਨਾਂ ਨੇ ਇੱਕ ਅਣਖ ਤੇ ਗੈਰਤ ਦੇ ਲਈ ਆਪਣਾ ਸ਼ਹਾਦਤ ਦਿੱਤੀ। ਗੁਰੂ ਸਾਹਿਬ ਜੀ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਚੌਦਾਂ ਜੰਗ ਲੜੇ, ਭਾਵੇਂ ਉਹ ਜ਼ੁਲਮ ਮੁਸਲਮ ਸੀਗੇ, ਹਿੰਦੂ ਰਾਜੇ ਸੀਗੇ, ਕੋਈ ਵੀ ਸੀਗਾ, ਪਰ ਗੁਰੂ ਸਾਹਿਬ ਦਾ ਜਿਹੜਾ ਸੀਗਾ ਉਹ ਅਕੀਦਾ ਜ਼ੁਲਮ ਨਾਲ ਸੀ। ਇਹਦੇ ਇਸ ਪਿਕਚਰ ਵਿੱਚ ਵੀ, ਇਸ ਗੁਰਮੁਖ ਪਿਕਚਰ ਵਿੱਚ ਵੀ ਇਸ ਜਿਹੜਾ ਸਬਜੈਕਟ ਦਿਖਾਇਆ ਗਿਆ ਉਹ ਇੱਕ ਜ਼ੁਲਮ ਦੇ ਖਿਲਾਫ ਤੇ ਜੋ ਗੁਰੂ ਸਾਹਿਬ ਨੇ ਸਾਨੂੰ ਦਰਸਾਇਆ ਮਾਰਗ ਕਿ ਸਭ ਦੀ ਇੱਜ਼ਤ ਕਰਨੀ, ਸਭ ਦਾ ਸਤਿਕਾਰ ਕਰਨਾ। ਸੋ ਇਸ ਕਰਕੇ ਇਹਦੇ ਵਿੱਚ ਜੋ ਸਾਗਾ ਮਿਊਜ਼ਿਕ ਨੇ ਇਸ ਪਿਕਚਰ ਨੂੰ ਤਿਆਰ ਕੀਤਾ ਹੈ ਤੇ ਮੇਰੇ ਅਜੀਜ਼ ਕੁਲਜਿੰਦਰ ਸਿੰਘ ਜੋ ਇਸ ਦੇ ਹੀਰੋ ਨੇ, ਉਹ ਵੀ ਇੱਕ ਬਹੁਤ ਵੱਡੀ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਜੀ ਪੱਤਰਕਾਰ ਸਨ, ਉਹਨਾਂ ਦੇ ਬੇਟੇ ਨੇ, ਜਿਨ੍ਹਾਂ ਦਾ ਸੰਬੰਧ ਜੋ ਮੌਜੂਦਾ ਸੰਘਰਸ਼ ਦੇ ਵਿੱਚ ਬਹੁਤ ਵੱਡਾ ਰਿਹਾ ਹੈ।
ਬਹੁਤ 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 ਧੰਨਵਾਦ ਜੀ ਤੁਹਾਡਾ ਬਹੁਤ।
ਹਾਂਜੀ, thank
ma'am, ਕਿਸ ਤਰ੍ਹਾਂ ਦੀ ਫਿਲਮ ਲੱਗੀ ਤੁਹਾਨੂੰ ਜੋ ਤੁਸੀਂ ਹੁਣੇ ਦੇਖ ਕੇ ਆਏ ਹੋ?
ਅਹ ਮੈਨੂੰ ਬੜੀ ਅੱਛੀ ਲੱਗੀ ਫਿਲਮ। ਮੇਰਾ ਨਾਮ ਡਾਕਟਰ ਮਨਪ੍ਰੀਤ ਕੌਰ ਹੈ, ਮੇਰੀ ਪੰਜਾਬੀ ਫਿਲਮਾਂ ਤੇ ਪੀ ਐਚ ਡੀ ਹੈ। ਇਸ ਪਰਪਸ ਨਾਲ ਮੈਂ ਫਿਲਮ ਦੇਖ ਰਹੀ ਸੀ। ਫਿਲਮ ਬਹੁਤ ਡਿਫਰੈਂਟ ਲੱਗੀ। ਜਿਸ ਤਰ੍ਹਾਂ ਅ, ਜਦੋਂ ਅਸੀਂ ਪੰਜਾਬ ਤੋਂ ਬਾਹਰ ਪੰਜਾਬ ਦੇ ਬਾਰੇ ਗੱਲ ਕਰਦੇ ਹਾਂ, ਪੰਜਾਬ ਦੇ ਕਰੈਕਟਰ ਬਾਰੇ ਗੱਲ ਕਰਦੇ ਹਾਂ, ਤਾਂ ਬਹੁਤ ਹੀ ਆਈਡਲ ਚੀਜ਼ਾਂ ਨੇ ਤੇ ਬਹੁਤ ਹੀ ਮਿਥਿਕ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ। ਅਕਸਰ ਉਹ ਪੰਜਾਬੀ ਫਿਲਮਾਂ 'ਚ ਆਉਂਦੀਆਂ ਨੇ, ਪਰ ਇਸ ਫਿਲਮ ਦੀ ਮੈਨੂੰ ਖਾਸੀਅਤ ਇਹ ਲੱਗੀ ਕਿ ਸੱਚਮੁੱਚ ਜੋ ਪੰਜਾਬੀ ਕਰੈਕਟਰ ਹੈ ਉਹ ਫੜਿਆ ਗਿਆ। ਅਸੀਂ ਜ਼ਮੀਨਾਂ ਵਾਲੇ ਪੰਜਾਬੀ ਕਰੈਕਟਰ ਦੇਖੇ ਨੇ, ਉਹਨਾਂ ਦੇ ਵੱਡੇ ਵੱਡੇ ਮਸਲੇ ਦੇਖੇ ਨੇ, ਪਰ ਅਸੀਂ ਇੱਕ ਮੋਟਰ ਮਕੈਨਿਕ ਪੰਜਾਬੀ ਕਰੈਕਟਰ ਨਹੀਂ ਦੇਖਿਆ, ਇੱਕ ਦਰਜੀ ਹੈ ਜਿਹੜਾ ਉਹ ਪੰਜਾਬੀ ਕਰੈਕਟਰ ਨਹੀਂ ਦੇਖਿਆ। ਇਸ ਫਿਲਮ ਦੇ ਵਿੱਚ ਦੇਖਿਆ ਤੇ ਉਹਦਾ ਸਟਰਗਲ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਕੁਛ ਸਾਨੂੰ ਲੱਗਦਾ ਕਿ ਆਦਰਸ਼ਕ ਕਰੈਕਟਰ ਨੇ, ਪਰ ਜਿਹੜਾ ਬੰਦੇ ਦਾ ਸਟਰਗਲ ਹੈ ਉਹ ਇੱਕ ਚੰਗਾ ਹੋਣ ਤੇ ਉਹਦੀ ਅਸਲੀਅਤ ਦੇ ਵਿੱਚ ਹੈ। ਕਈ ਵਾਰ ਅਸੀਂ ਡਰ ਵੀ ਜਾਂਦੇ ਹਾਂ ਤੇ ਉਹ ਡਰ ਨੂੰ ਵੀ ਦਿਖਾਇਆ ਗਿਆ, ਉਸ ਸਟਰਗਲ ਨੂੰ ਦਿਖਾਇਆ ਗਿਆ ਹੈ। ਬੰਦਾ ਆਪਣੀ ਜ਼ਮੀਰ ਨਾਲ ਵੀ ਇਹ ਸਟਰਗਲ ਕਰ ਰਿਹਾ ਤੇ ਬਾਹਰ ਵਾਲੀ ਪੂਰੀ ਸੁਸਾਇਟੀ ਨਾਲ, ਪੂਰੇ ਪੂਰੇ ਸਟਰਕਚਰ ਨਾਲ ਸਟਰਗਲ ਕਰ ਰਿਹਾ। ਉਹ ਚੀਜ਼ ਨੂੰ ਸਿਨੇਮਾ ਦੇ ਵਿੱਚ ਪਾਲੀ ਭੁਪਿੰਦਰ ਹੋਰਾਂ ਨੇ ਬਹੁਤ ਅੱਛੀ ਤਰੀਕੇ ਨਾਲ ਫਿਲਮਾਇਆ। ਕੁਲਜਿੰਦਰ ਸਿੰਘ ਸਿੱਧੂ ਉਹਨਾਂ ਦੇ ਜਿਹੜੇ ਮੇਨ ਲੀਡ ਹੀਰੋ ਸੀਗੇ, ਉਹਨਾਂ ਨੇ ਉਹ ਇਮੋਸ਼ਨਸ ਨੂੰ ਕੈਪਚਰ ਕਰ ਲਿਆ ਤੇ ਜਿਹੜੇ ਮੈਡਮ ਸੀਗੇ ਉਹਨਾਂ ਨੇ ਵੀ ਬਹੁਤ ਅੱਛਾ ਪਰਫੋਰਮ ਕੀਤਾ ਤੇ ਮੈਨੂੰ ਓਵਰਆਲ ਬਹੁਤ ਅੱਛੀ ਲੱਗੀ। ਇੱਕ ਗੱਲ ਜਿਹੜੀ ਮੈਂ ਹੋਰ ਐਡ ਕਰਨਾ ਚਾਹੂੰਗੀ ਕਿ ਅਕਸਰ ਸਾਨੂੰ ਕਰੈਕਟਰ ਜਾਂ ਚੰਗੇ ਜਾਂ ਮਾੜੇ ਮਿਲਦੇ ਨੇ, ਪਰ ਹੁਣ ਲੱਗਦਾ ਹੈ ਕਿ ਇਹਦੇ ਵਿੱਚ ਹਰੇਕ ਕਰੈਕਟਰ ਦੇ ਸਾਰੇ ਸ਼ੇਡਸ ਨਜ਼ਰ ਆਉਂਦੇ ਨੇ। ਪੁਲਿਸ ਵਾਲੇ ਵੀ ਚੰਗੇ ਨੇ, ਬਾਕੀ ਸਾਰੇ ਉਹ ਬਹੁਤ ਅੱਛਾ ਹੈ। ਮੈਂ ਸਾਰਿਆਂ ਨੂੰ ਇਹ ਕਹਾਂਗੀ ਕਿ ਪੰਜਾਬੀਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। Thank you very much.
ਤੁਹਾਨੂੰ ਕਿਸ ਤਰ੍ਹਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਮੂਵੀ ਬਹੁਤ ਹੀ ਵਧੀਆ ਹੈ ਔਰ ਅਸਲੀ ਪੰਜਾਬ 'ਚ ਜੋ ਜਿਵੇਂ ਹੈ ਸਮਾਜਿਕ ਮੁੱਦੇ ਚੁੱਕੇ ਗਏ, ਇਹ ਸੱਚ ਨੇ। ਮਤਲਬ ਜਿਵੇਂ ਸਾਨੂੰ ਦਿਖਾਉਂਦੇ ਨੇ ਪਿਕਚਰਾਂ ਦੇ ਵਿੱਚ ਹੋਰ ਤਰ੍ਹਾਂ ਦਾ ਥੋੜ੍ਹਾ ਦਿਖਾਇਆ ਜਾਂਦਾ, ਇਹ ਸਾਰਾ ਸੱਚ ਹੈ। ਔਰ ਜਿਹੜੀ ਇਸ 'ਤੇ ਇਹਨਾਂ ਨੇ ਕਿਹਾ ਕਿ ਪੱਗ ਦੀ ਜੋ ਹੈ ਨਾ, ਉਹ ਇਹ ਇਹ ਸੱਚ ਹੈ। ਸਾਡੇ ਨਾ ਇਹ ਪੰਜਾਬ ਦੀ ਮਿੱਟੀ 'ਚ ਹੀ ਕੁਛ ਹੈ ਜੀ ਕਿ ਜੇ ਜੋ ਪੰਜਾਬ ਜੋ ਇਹ ਹਾਂ, ਉਹ ਉਹਦੇ ਵਿੱਚ ਇਹ ਆਏਗਾ ਹੀ ਆਏਗਾ ਔਰ ਕਿਸੇ ਪੰਜਾਬ ਤੋਂ ਬਾਹਰ ਨਹੀਂ ਆ ਸਕਦਾ।
ਪੰਜਾਬ 'ਚ ਜਨਮੇਗਾ ਤਾਂ
ਔਰ ਕਵੀਸ਼ਰੀ, ਪੰਜਾਬੀ ਬੋਲੀ, ਠੀਕ ਹੈ ਨਾ, ਪੰਜਾਬੀ ਬੋਲੀ ਹੀ ਮਤਲਬ ਦੇ ਨਾਲ ਤੁਸੀਂ ਕਵੀਸ਼ਰੀ ਸੁਣੋਗੇ, ਤੁਹਾਡੇ ਅੰਦਰ ਜੋਸ਼ ਖੁਦ ਹੀ ਪੈਦਾ ਹੁੰਦਾ ਹੈਗਾ।
ਜਿਹੜਾ ਹਾਂਜੀ ਕਹਿ ਦਿੰਦੇ ਆ।
ਹਾਂਜੀ, ਮਤਲਬ ਇਹ ਇਸ ਕਰਕੇ ਇਹ ਪਿਕਚਰ ਬਹੁਤ ਹੈ ਔਰ ਇਹ ਸਮਾਜਿਕ ਮੁੱਦੇ ਨਾਲ ਚੁੱਕੇ ਪਾਲੀ ਭੁਪਿੰਦਰ ਸਿੰਘ ਨੇ ਬਹੁਤ ਵਧੀਆ ਪਿਕਚਰ ਬਣਾਈ ਹੈਗੀ ਹੈ ਔਰ ਮੇਰੇ ਹਿਸਾਬ ਦੇ ਨਾਲ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇ। ਸ਼ੁਕਰੀਆ, thank you.
ਬਈ ਕਿਸ ਤਰ੍ਹਾਂ ਦੀ ਮੂਵੀ ਲੱਗੀ?
ਬਹੁਤ ਸੋਹਣੀ ਭਾਜੀ, ਬਹੁਤ ਸੋਹਣੀ। ਸਟਾਰ ਕਾਸਟ ਸਾਰੀ ਬਹੁਤ ਵਧੀਆ ਜੀ, ਬਹੁਤ ਵਧੀਆ ਐਕਟਿੰਗ ਲੱਗੀ, ਬਹੁਤ ਸੋਹਣੀ ਹੈ।
ਬਾਈ ਤੁਸੀਂ ਕੀ ਕਹਿੰਦੇ?
ਬਹੁਤ ਸੋਹਣੀ ਹੈ ਵੀਰੇ ਮੂਵੀ, ਬਹੁਤ ਵਧੀਆ।
ਜੀ ਬਾਈ।
ਬਹੁਤ ਸੋਹਣੀ ਹੈਗੀ, ਸਟੋਰੀ ਲਾਈਨ ਬਹੁਤ ਵਧੀਆ ਹੈਗੀ ਉਹਨਾਂ ਦੀ।
ਵਧੀਆ ਤਾਂ ਮੈਂ ਕਹਿੰਦਾ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਫਿਲਮ ਜੀ, ਨਜ਼ਾਰਾ ਹੀ ਬੰਨਿਆ ਪਿਆ।
ਅੱਜ ਵਧੀਆ ਮੌਕਾ ਮਿਲਿਆ ਤੁਹਾਨੂੰ ਇੰਨਾ ਆਡੀਅੰਸ ਦੇ ਵਿੱਚ ਬੈਠ ਕੇ।
ਹਾਂਜੀ ਹਾਂਜੀ, ਬਹੁਤ ਨਜ਼ਾਰਾ ਆ ਗਿਆ। ਹੋਰ ਬਣਨੀਆਂ ਚਾਹੀਦੀਆਂ ਨੇ ਐਸੀ ਫਿਲਮ।
ਕੋਈ ਦੱਸਣਾ, ਕੋਈ ਸ਼ੇਅਰ ਕਰ?
ਬਸ ਸਟੋਰੀ ਬਹੁਤ ਵਧੀਆ।